ਤੇ ਸੱਚ ਆ ਭਾਜੀ, ਕਿਹਨੂੰ ਨਹੀਂ ਪਤਾ ਹੈਗਾ। ਜੇ ਆਪਾਂ ਇੱਕ ਸਿਰ ਜੋੜ ਕੇ ਬਹਿ ਜਾਂਗੇ, ਆਪਾਂ ਜਿੱਤਾਂਗੇ। ਜੇ ਆਪਾਂ ਇੱਕ ਸੌ ਜੋੜ ਕੇ ਨਹੀਂ ਬੈਠੇ, ਹਾਰਾਂਗੇ ਭਾਜੀ।
ਹੂੰ
ਹੂੰ
ਇਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਸੀ।
ਬਟ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਸੋਚਦੇ ਕੋਈ ਪਲੈਨਿੰਗ ਇਸ ਤਰ੍ਹਾਂ ਦੀ ਹੈਗੀ ਆ?
ਹੁਣ ਗਾਂਹ ਦਾ ਕੀ ਪਲਾਨ ਹੈ ਜੀ? ਗਾਂਹ ਦੀ ਦੱਸੋ।
ਗਾਂਹ ਦੀ ਪਲੈਨਿੰਗ ਵੇਖੋ, ਆਪਾਂ ਡਿਸਾਈਡ ਕਰਾਂਗੇ ਇਸ ਚੀਜ਼ ਵੱਲੋਂ, ਹਨਾ।
ਹਾਂ,
ਮੈਂ ਤੇ ਆਪਣੇ ਵੱਲੋਂ ਇਹੋ ਕਹਿ ਸਕਦਾ ਕਿ ਸਾਰਿਆਂ ਨੇ ਸਿਰ ਜੋੜ ਕੇ ਬੈਠੋ।
ਤੁਸੀਂ ਬਿਜ਼ਨਸਮੈਨ ਹੋ, ਕੀ ਆ ਹੁਣ ਵਰਕਰੀ ਜਿਹੜੀ ਆ ਪੰਥਕ ਧਿਰ ਵੱਲੋਂ ਜਾਰੀ ਰਹੇਗੀ ਤਰਨ ਤਾਰਨ ਚ?
ਹਾਂਜੀ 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 ਉਹ ਤਾਂ ਜਾਰੀ ਰਹੇਗੀ ਭਾਜੀ। ਵਪਾਰ ਤੇ ਵੇਖੋ ਕਰਨਾ ਹੀ ਕਰਨਾ, ਵਪਾਰ ਥੋੜੀ ਬੰਦ ਕਰ ਦੇਣਾ।
ਹਾਂ
ਮੇਰਾ ਬ੍ਰਦਰ ਵੇਖ ਲੇਗਾ ਵਪਾਰ, ਹਨਾ।
ਹਾਂ ਸੰਦੀਪ ਸਿੰਘ ਹੋਣਾ ਨਾਲ ਗੱਲ ਹੋਈ ਦੁਬਾਰਾ ਜੇਲ੍ਹ 'ਚ?
ਮੈਂ ਤੇ ਅੱਗੇ ਜਾਵਾਂਗਾ ਜਾਵਾਂਗਾ ਜੀ। ਹਾਂਜੀ ਹਾਂਜੀ ਹੋਏਗੀ।
ਕੀ ਕੀ ਕਹਿੰਦੇ ਨੇ?
ਅੱਜ ਤੇ ਨਹੀਂ ਹੋਈ, ਅੱਜ ਫੋਨ ਨਹੀਂ ਤੱਕ ਆਇਆ ਉਹਨਾਂ ਦਾ। ਕੱਲ੍ਹ ਰਾਤੀ ਗੱਲ ਹੋਈ ਸੀ ਤੇ ਉਹੀ ਫੈਸ ਉਹ ਜੋ ਵੀ ਸੰਗਤ ਦਾ ਫੈਸਲਾ ਆਏਗਾ, ਉਹ ਕਹਿੰਦਾ ਸਿਰ ਮੱਥੇ ਕਿਸੇ ਚੀਜ਼ ਦੀ।
ਹਾਂ,
ਤੁਹਾਡੀ ਸਿਆਸਤ ਚੱਲਦੀ ਰਹੂਗੀ? ਸਿਆਸਤ 'ਚ ਇਸੇ ਤਰ੍ਹਾਂ ਚੱਲੋਗੇ ਜਾਂ ਫਿਰ ਇਸ ਨੂੰ ਇੱਥੇ ਰੋਕ ਦਿਓਗੇ ਕਿ ਠੀਕ ਹੈ, ਪਰਿਵਾਰ ਦਾ ਪਰਿਵਾਰ ਜਿਹੜਾ ਕੁਰਬਾਨੀ ਵਾਲਾ ਪਰਿਵਾਰ ਸੀ, ਪੰਥ ਨੇ ਕਿਹਾ ਕਿ ਸਿਆਸਤ ਦੇ ਵਿੱਚ ਆਓ, ਤੁਸੀਂ ਸਿਆਸਤ ਦੇ ਵਿੱਚ ਆਏ, ਕੀ ਹੁਣ
ਠੀਕ ਹੈ ਯਾਰ, ਚੱਲ ਆ ਫੜ ਯਾਰ।
ਇੱਕ ਮਿੰਟ, ਇੱਕ ਮਿੰਟ
ਇਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਊਗਾ?
ਨਹੀਂ, ਸਿਆਸਤ ਵਿੱਚ ਰਵਾਂਗੇ ਜੀ। ਕਿਉਂ ਮੈਂ ਤੁਹਾਨੂੰ ਕਹਾਂ ਕਿ ਪਿੱਛੇ ਹਟ ਜਾਵਾਂਗਾ?
ਇੱਕ ਮਿੰਟ, ਲਾਈਵ ਚੱਲ ਰਿਹਾ
ਸਿਆਸਤ 'ਚ ਰਵਾਂਗੇ। ਜੇ ਆ ਗਏ ਤੇ ਚੱਲਣਾ ਪੈਣਾ। ਇਹ ਤੇ ਹੈ ਨਹੀਂ ਕਿ ਮੈਂ ਕੰਮ ਨਹੀਂ ਕਰਾਂਗਾ, ਹਨਾ।
ਸਰ, ਉਹਨਾਂ ਲਾਈਵ ਚੱਲ ਰਿਹਾ। ਜੀ ਜੀ,
ਫਿਰ ਜਿੰਨੀਆਂ ਵੋਟਾਂ ਪੈਣਗੀਆਂ, ਕੋਈ ਗੱਲ ਨਹੀਂ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸਾਰੇ ਸਤਿਕਾਰਯੋਗ। ਜਿਨ੍ਹਾਂ ਨੇ ਮੇਰੇ ਨੂੰ ਵੋਟ ਪਾਈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ। ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਕੀਤੀ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ।
ਠੀਕ ਜੀ।
ਹੂੰ ਠੀਕ ਹੈ।
ਮਨਦੀਪ ਜੀ, ਮਨਦੀਪ ਜੀ, ਲਾਈਵ ਚੱਲ ਰਿਹਾ ਦੈਨਿਕ ਸਵੇਰਾ ਤੇ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ? ਲੋਕਾਂ ਨੇ ਤੁਹਾਨੂੰ ਅਜੇ ਤੱਕ ਤੁਸੀਂ ਤੀਸਰੇ ਨੰਬਰ ਤੇ ਹੋ, ਵਧੀਆ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਸੱਤਾਧਾਰ ਪਾਰਟੀਆਂ ਹਨਾ, ਉਹਨਾਂ ਨੇ ਕੀ ਕੁਛ ਥੱਲੇ ਕੀਤਾ, ਨਸ਼ੇ ਵਰਤਾਏ, ਪੈਸਾ ਵਰਤਾਇਆ, ਬਹੁਤ ਕੁਛ ਕੀਤਾ ਹਨਾ।
ਜੀ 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 ਜੀ
ਕਾਫੀ ਜ਼ਿਆਦਾ ਧੱਕੇਸ਼ਾਹੀ ਹੋਈਆਂ ਵਾ। ਮੇਰੇ ਜਿਹੜੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਣੀ, ਸੁਣ ਕੇ ਨਜ਼ਰਬੰਦ ਕੀਤਾ, ਉਹਨਾਂ ਬਾਹਰ ਨਹੀਂ ਆਉਣ ਦਿੱਤਾ। ਤੇ ਜਿਹੜੇ ਮੇਰੇ ਨਾਲ ਤੁਰਦੇ ਉਹਨਾਂ ਦੇ ਪਰਚੇ ਵੀ ਹੋ ਗਏ ਨੇ।
ਜੀ ਜੀ ਹਾਂ,
ਤੇ ਬਹੁਤ ਜ਼ਿਆਦਾ ਸਰਕਾਰਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਇੱਥੇ ਜੀ।
ਬਟ ਉਸਦੇ ਬਾਵ
ਤੇ ਸੱਚ ਆ ਭਾਜੀ, ਕਿਹਨੂੰ ਨਹੀਂ ਪਤਾ ਹੈਗਾ। ਜੇ ਆਪਾਂ ਇੱਕ ਸਿਰ ਜੋੜ ਕੇ ਬਹਿ ਜਾਂਗੇ, ਆਪਾਂ ਜਿੱਤਾਂਗੇ। ਜੇ ਆਪਾਂ ਇੱਕ ਸੌ ਜੋੜ ਕੇ ਨਹੀਂ ਬੈਠੇ, ਹਾਰਾਂਗੇ ਭਾਜੀ।
ਹੂੰ
ਹੂੰ
ਇਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਸੀ।
ਬਟ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਸੋਚਦੇ ਕੋਈ ਪਲੈਨਿੰਗ ਇਸ ਤਰ੍ਹਾਂ ਦੀ ਹੈਗੀ ਆ?
ਹੁਣ ਗਾਂਹ ਦਾ ਕੀ ਪਲਾਨ ਹੈ ਜੀ? ਗਾਂਹ ਦੀ ਦੱਸੋ।
ਗਾਂਹ ਦੀ ਪਲੈਨਿੰਗ ਵੇਖੋ, ਆਪਾਂ ਡਿਸਾਈਡ ਕਰਾਂਗੇ ਇਸ ਚੀਜ਼ ਵੱਲੋਂ, ਹਨਾ।
ਹਾਂ,
ਮੈਂ ਤੇ ਆਪਣੇ ਵੱਲੋਂ ਇਹੋ ਕਹਿ ਸਕਦਾ ਕਿ ਸਾਰਿਆਂ ਨੇ ਸਿਰ ਜੋੜ ਕੇ ਬੈਠੋ।
ਤੁਸੀਂ ਬਿਜ਼ਨਸਮੈਨ ਹੋ, ਕੀ ਆ ਹੁਣ ਵਰਕਰੀ ਜਿਹੜੀ ਆ ਪੰਥਕ ਧਿਰ ਵੱਲੋਂ ਜਾਰੀ ਰਹੇਗੀ ਤਰਨ ਤਾਰਨ ਚ?
ਹਾਂਜੀ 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 ਉਹ ਤਾਂ ਜਾਰੀ ਰਹੇਗੀ ਭਾਜੀ। ਵਪਾਰ ਤੇ ਵੇਖੋ ਕਰਨਾ ਹੀ ਕਰਨਾ, ਵਪਾਰ ਥੋੜੀ ਬੰਦ ਕਰ ਦੇਣਾ।
ਹਾਂ
ਮੇਰਾ ਬ੍ਰਦਰ ਵੇਖ ਲੇਗਾ ਵਪਾਰ, ਹਨਾ।
ਹਾਂ ਸੰਦੀਪ ਸਿੰਘ ਹੋਣਾ ਨਾਲ ਗੱਲ ਹੋਈ ਦੁਬਾਰਾ ਜੇਲ੍ਹ 'ਚ?
ਮੈਂ ਤੇ ਅੱਗੇ ਜਾਵਾਂਗਾ ਜਾਵਾਂਗਾ ਜੀ। ਹਾਂਜੀ ਹਾਂਜੀ ਹੋਏਗੀ।
ਕੀ ਕੀ ਕਹਿੰਦੇ ਨੇ?
ਅੱਜ ਤੇ ਨਹੀਂ ਹੋਈ, ਅੱਜ ਫੋਨ ਨਹੀਂ ਤੱਕ ਆਇਆ ਉਹਨਾਂ ਦਾ। ਕੱਲ੍ਹ ਰਾਤੀ ਗੱਲ ਹੋਈ ਸੀ ਤੇ ਉਹੀ ਫੈਸ ਉਹ ਜੋ ਵੀ ਸੰਗਤ ਦਾ ਫੈਸਲਾ ਆਏਗਾ, ਉਹ ਕਹਿੰਦਾ ਸਿਰ ਮੱਥੇ ਕਿਸੇ ਚੀਜ਼ ਦੀ।
ਹਾਂ,
ਤੁਹਾਡੀ ਸਿਆਸਤ ਚੱਲਦੀ ਰਹੂਗੀ? ਸਿਆਸਤ 'ਚ ਇਸੇ ਤਰ੍ਹਾਂ ਚੱਲੋਗੇ ਜਾਂ ਫਿਰ ਇਸ ਨੂੰ ਇੱਥੇ ਰੋਕ ਦਿਓਗੇ ਕਿ ਠੀਕ ਹੈ, ਪਰਿਵਾਰ ਦਾ ਪਰਿਵਾਰ ਜਿਹੜਾ ਕੁਰਬਾਨੀ ਵਾਲਾ ਪਰਿਵਾਰ ਸੀ, ਪੰਥ ਨੇ ਕਿਹਾ ਕਿ ਸਿਆਸਤ ਦੇ ਵਿੱਚ ਆਓ, ਤੁਸੀਂ ਸਿਆਸਤ ਦੇ ਵਿੱਚ ਆਏ, ਕੀ ਹੁਣ
ਠੀਕ ਹੈ ਯਾਰ, ਚੱਲ ਆ ਫੜ ਯਾਰ।
ਇੱਕ ਮਿੰਟ, ਇੱਕ ਮਿੰਟ
ਇਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਊਗਾ?
ਨਹੀਂ, ਸਿਆਸਤ ਵਿੱਚ ਰਵਾਂਗੇ ਜੀ। ਕਿਉਂ ਮੈਂ ਤੁਹਾਨੂੰ ਕਹਾਂ ਕਿ ਪਿੱਛੇ ਹਟ ਜਾਵਾਂਗਾ?
ਇੱਕ ਮਿੰਟ, ਲਾਈਵ ਚੱਲ ਰਿਹਾ
ਸਿਆਸਤ 'ਚ ਰਵਾਂਗੇ। ਜੇ ਆ ਗਏ ਤੇ ਚੱਲਣਾ ਪੈਣਾ। ਇਹ ਤੇ ਹੈ ਨਹੀਂ ਕਿ ਮੈਂ ਕੰਮ ਨਹੀਂ ਕਰਾਂਗਾ, ਹਨਾ।
ਸਰ, ਉਹਨਾਂ ਲਾਈਵ ਚੱਲ ਰਿਹਾ।
ਹੂੰ
ਜੀ ਜੀ,
ਫਿਰ ਜਿੰਨੀਆਂ ਵੋਟਾਂ ਪੈਣਗੀਆਂ, ਕੋਈ ਗੱਲ ਨਹੀਂ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸਾਰੇ ਸਤਿਕਾਰਯੋਗ। ਜਿਨ੍ਹਾਂ ਨੇ ਮੇਰੇ ਨੂੰ ਵੋਟ ਪਾਈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ। ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਕੀਤੀ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ।
ਠੀਕ ਜੀ।
ਹੂੰ ਠੀਕ ਹੈ।
ਮਨਦੀਪ ਜੀ, ਮਨਦੀਪ ਜੀ, ਲਾਈਵ ਚੱਲ ਰਿਹਾ ਦੈਨਿਕ ਸਵੇਰਾ ਤੇ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ? ਲੋਕਾਂ ਨੇ ਤੁਹਾਨੂੰ ਅਜੇ ਤੱਕ ਤੁਸੀਂ ਤੀਸਰੇ ਨੰਬਰ ਤੇ ਹੋ, ਵਧੀਆ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਸੱਤਾਧਾਰ ਪਾਰਟੀਆਂ ਹਨਾ, ਉਹਨਾਂ ਨੇ ਕੀ ਕੁਛ ਥੱਲੇ ਕੀਤਾ, ਨਸ਼ੇ ਵਰਤਾਏ, ਪੈਸਾ ਵਰਤਾਇਆ, ਬਹੁਤ ਕੁਛ ਕੀਤਾ ਹਨਾ।
ਜੀ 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 ਜੀ
ਕਾਫੀ ਜ਼ਿਆਦਾ ਧੱਕੇਸ਼ਾਹੀ ਹੋਈਆਂ ਵਾ। ਮੇਰੇ ਜਿਹੜੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਣੀ, ਸੁਣ ਕੇ ਨਜ਼ਰਬੰਦ ਕੀਤਾ, ਉਹਨਾਂ ਬਾਹਰ ਨਹੀਂ ਆਉਣ ਦਿੱਤਾ।
ਜੀ ਜੀ
ਤੇ ਜਿਹੜੇ ਮੇਰੇ ਨਾਲ ਤੁਰਦੇ ਉਹਨਾਂ ਦੇ ਪਰਚੇ ਵੀ ਹੋ ਗਏ ਨੇ।
ਹਾਂ,
ਤੇ ਬਹੁਤ ਜ਼ਿਆਦਾ ਸਰਕਾਰਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਇੱਥੇ ਜੀ।
ਬਟ ਉਸਦੇ ਬਾਵ।